ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਦੋ ਵੱਜ ਗਏ, ਚਾਹ ਤਾਂ ਰੱਖੀ ਹੈ ਮੈਂ। ਤੇ ਅੱਜ ਸਾਡੇ ਡੈਡੀ ਨੇ ਕਹਿਤਾ, ਕਹਿੰਦੇ ਭਾਈ ਚੌਲ ਬਣਾਓ। ਹੁਣ ਜਸ਼ਨ ਦੇ ਡੈਡੀ ਜਸ਼ਨ ਨੂੰ ਲੈਣ ਗਏ ਸੀ ਸਕੂਲੋਂ ਤੇ ਹੁਣ ਲੈ ਕੇ ਆਇਆ ਉਹਦੇ। ਕਹਿੰਦੇ ਭਾਈ ਚੌਲ, ਉਹਨੂੰ ਤਾਂ ਚੂਰੀ ਕੁੱਟ ਦਿੰਦੇ ਹੁੰਦੇ ਆ ਜੀ ਰੋਜ਼ ਹੀ, ਤੇ ਜਾਂ ਚਾਰ ਵਗੈਰਾ ਨਾਲ ਖਾ ਲੈਂਦੇ ਹੁੰਦੇ ਆ। ਤੇ ਅੱਜ ਫਿਰ ਕਹਿੰਦੇ ਚੌਲ ਖਾਣੇ, ਤਾਂ ਕਰਕੇ ਫਿਰ ਜਸ਼ਨ ਦੇ ਡੈਡੀ ਲੈ ਆਏ। ਜਸ਼ਨ ਆਪਣਾ ਸਕੂਲੋਂ ਆ ਗਿਆ। ਓਏ ਪੁੱਤਰਾ, ਪੈਰ ਠੀਕ ਆ ਤੇਰਾ? ਤੇ ਬਾਕੀ ਜੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ,
ਆਏ ਹਮੇ ਮੇਰੇ ਪੈਰਾਂ ਦੀਆਂ ਨਾੜਾਂ ਡੈਡੀ ਨੇ।
ਹਾਂ ਓਏ ਇੰਨੀਆਂ ਦੀਆਂ ਜਮਾਂ ਤੇਰੇ ਡੈਡੀ ਵਾਂਗੂ ਹੀ ਦੀਦੀਆਂ। ਇੰਨੀਆਂ ਨਾ ਦੀਦੀਆਂ, ਮੇਰੇ ਵਾਲੀ ਤਾਂ ਨਹੀਂ ਦੀਦੀਆਂ। ਮੇਰਾ ਬਲੌਗ ਹੀ ਆਉਂਦਾ ਨਹੀਂ, ਮੇਰੇ ਤਾਂ ਐ ਜਮਾਂ ਹੀ ਨਹੀਂ ਦੀਦੀਆਂ।
ਮੋਟੀ ਚਮੜੀ।
ਮੋਟੀ ਚਮੜੀ, ਹਾਂ ਤੇਰੀਆਂ ਬਹੁਤ ਦੀਦੀਆਂ ਆਏ ਫੜੀਆਂ, ਤੇ ਡੈਡੀ ਦੀਆਂ ਵੀ ਐਂ ਦੀਦੀਆਂ।
ਅਰੇ।
ਤੇ ਬਾਕੀ ਜੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਜਸ਼ਨ ਆਪਾਂ ਨੂੰ ਪੈਰ ਦਿਖਾ ਰਿਹਾ ਸੀ ਆਪਦਾ, ਤੇ ਮੈਂ ਕਿਹਾ ਜਵਾਕ ਨੂੰ ਜੀ, ਕੋਈ ਵੀ ਜਵਾਕ ਹੋਵੇ ਨਾ, ਜੇ ਕੋਈ ਆਪਾਂ ਨੂੰ ਕੋਈ ਗੱਲ ਕਹਿੰਦਾ ਹਨਾ, ਤਾਂ ਜਵਾਕ ਨੂੰ ਕਦੇ ਵਾਸਤੇ ਵੀ ਟੋਕਣਾ ਨਹੀਂ ਚਾਹੀਦਾ ਵੀ ਮੈਂ ਵਲੌਗ ਬਣਾ ਰਹੀ ਹਾਂ ਜਾਂ ਵਿੱਚ ਕਿਉਂ ਬੋਲੀ ਹਾਂ। ਕਦੇ ਵੀ ਵਾਸਤੇ ਆਪਦੇ ਬੱਚੇ ਨੂੰ ਟੋਕੋ ਨਾ। ਜੇ ਕੋਈ ਉਹ ਗੱਲ ਕਹਿੰਦਾ, ਉਹਦੀ ਗੱਲ ਨੂੰ ਸੁਣੋ ਪੂਰਾ, ਉਹ ਕੰਪਲੀਟ ਕਰਨ ਦਿਓ ਗੱਲ, ਕਿਉਂਕਿ ਇਹਦੇ ਨਾਲ ਇੱਕ ਤਾਂ ਬੱਚੇ ਨੂੰ ਆਏ ਹੋ ਜਾਂਦਾ ਵੀ ਮੇਰੀ ਗੱਲ ਸੁਣਦੇ ਆ ਹਨਾ। ਤੇ ਜੇ ਆਪਾਂ ਬੱਚੇ ਨੂੰ ਟੋਕ ਦਈਏ ਤੇ ਉਹ ਬੱਚੇ ਦਾ ਮਨ ਆਏ ਹੋ ਜਾਂਦਾ ਹਨਾ ਵੀ ਮੇਰੀ ਵੀ ਸੁਣਦੇ ਨਹੀਂ ਗੱਲ, ਵੀ ਹੋ ਜਾਂਦਾ ਮਨ ਖਰਾਬ ਬੱਚੇ ਦਾ। ਤਾਂ ਕਰਕੇ ਮੈਂ ਜਸ਼ਨ ਦੀ ਗੱਲ ਸੁਣਨ ਲੱਗ ਗਈ। ਤੇ ਆਪਾਂ ਜੀ ਚੌਲ ਬਣਾ ਰਹੇ ਆ, ਤੇ ਬਾਕੀ ਸਾਰੇ ਜਣੇ ਪਲੀਜ਼ ਸਪੋਰਟ ਕਰਿਆ ਕਰੋ ਹਨਾ ਵਧੀਆ। ਤੇ ਅੱਜ ਹੈਗਾ ਜੀ ਗੈਵੀ ਧਾਲੀਵਾਲ ਦਾ ਬਰਥਡੇ, ਤੇ ਦੀਦੀ ਨੇ ਕਮੈਂਟ ਕਰਿਆ ਸੀ shoot game shoot shooter gaming, ਇਹੋ ਜਿਹੇ ਐਵੇਂ ਜਿਹੀ ਆਈਡੀ ਹੈ ਦੀਦੀ ਦੀ, ਉਹਨਾਂ ਦੇ ਬੇਟੇ ਦੀ ਫੋਟੋ ਲੱਗੀ ਹੋਈ ਆਈਡੀ ਤੇ। ਤੇ ਅੱਜ ਗੈਵੀ ਦਾ ਹੈਗਾ ਬਰਥਡੇ ਜੀ। ਤੇ ਪਹਿਲਾਂ ਤਾਂ ਗੈਵੀ ਪੁੱਤ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ ਹਨਾ। ਵਾਹਿਗੁਰੂ ਗੈਵੀ ਦੀ ਲੰਬੀ ਸਾਰੀ ਉਮਰ ਕਰੇ ਤੇ ਵਾਹਿਗੁਰੂ ਉਹਨੂੰ ਤਰੱਕੀਆਂ ਬਖਸ਼ੇ ਤੇ ਆਪਦੇ ਮੰਮੀ ਡੈਡੀ ਦਾ ਨਾਂ ਰੋਸ਼ਨ ਕਰੇ ਜੀ। ਤੇ ਇਹ ਦੀਦੀ ਨਾ ਜੀ, ਇਹ ਜਿਹੜੇ ਗੈ ਸ਼ੂ ਆਹ ਆਹ ਦੀਦੀ ਮੈਂ ਨਾਮ ਬੋਲ ਰਹੀ ਹਾਂ ਜਿਨ੍ਹਾਂ ਦੇ ਬੇਟੇ ਦਾ, ਇਹ ਦੀਦੀ ਆਪਣੇ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਆ। ਮੰਨ ਕੇ ਚੱਲੋ ਜਦੋਂ ਜੀ ਆਪਾਂ ਚੈਨਲ ਬਣਾਇਆ ਸੀ ਉਦੋਂ ਦੇ ਜੁੜੇ ਹੋਏ ਨੇ। ਤੇ ਤੇ ਜਦੋਂ ਵੀ ਕੋਈ ਆਪਾਂ ਨੂੰ ਵੀ ਕੋਈ ਕਈ ਵਾਰੀ ਬੈਡ ਕਮੈਂਟ ਕਰਦਾ ਜਾਂ ਕੁਛ ਕਰਦਾ ਹਨਾ, ਤੇ ਇਹ ਦੀਦੀ ਇਹ ਦੀਦੀ ਹੋ ਗਈ ਇੱਕ, ਇੱਕ ਖੁਸ਼ਦੀਪ ਖੋਸਾ ਵੀਰਾ ਹੋ ਗਿਆ ਆਪਣਾ, ਇਹ ਬਹੁਤ ਟਾਈਮ ਦੇ ਜੁੜੇ ਹੋਏ ਆ। ਤੇ ਇੱਕ ਅਗਮ ਧਾਲੀਵਾਲ ਹਨਾ ਨਾਂ ਤੇ ਹੈਗੀ ਆ ਆਈਡੀ, ਤੇ ਰਣਜੀਤ ਆਂਟੀ ਦਾ ਨਾਂ, ਉਹ ਜੁੜੇ ਹੋਏ ਆ ਬਹੁਤ ਟਾਈਮ ਦੇ। ਤੇ ਇੱਕ ਆਪਣੇ ਨਾਲ ਜੁੜੇ ਹੋਏ ਆ ਸੋਨੀ ਬਾਂਸਲ ਆਂਟੀ, ਇੱਕ ਬਲਦੇਵ ਸਿੱਧੂ, ਇੱਕ ਹੈਗੇ ਆ ਬੰਤ ਬੰਤ ਸਿੰਘ, ਤੇ ਇਹ ਸਾਰੇ ਜਣੇ ਜੀ ਬਹੁਤ ਟਾਈਮ ਦੇ ਜੁੜੇ ਹੋਏ ਨੇ। ਤੇ ਇੱਕ ਆਪਣੇ ਰਿੰਮੀ ਦੀਦੀ ਹੋ ਗਏ ਜੀ। ਤੇ ਇਹ ਵਿਚਾਰੇ ਨਾ ਸਾਰੇ ਜਣੇ, ਹੋਰ ਵੀ ਹੈਗੀਆਂ ਭੈਣਾਂ, ਪਰ ਇਹ ਸਾਰੇ ਜਣੇ ਜਿਹੜੇ ਹੋਰ ਭੈਣਾਂ ਹੈਗੀਆਂ ਇਹ ਨਿਊ ਆ ਹਜੇ ਵੀ, ਆਪਣੇ ਨਾਲ ਥੋੜ੍ਹਾ ਟਾਈਮ ਹੋਇਆ ਉਦੋਂ ਦੇ ਜੁੜੇ ਆ ਹਨਾ। ਤੇ ਜਿਹੜੇ ਇਹ ਆਪਣੇ ਨਾਲ ਇਹ ਸਾਰੇ ਜਣੇ ਜੁੜੇ ਹੋਏ ਆ, ਇਹ ਸ਼ੁਰੂ ਤੋਂ ਜੁੜੇ ਹੋਏ ਆ ਜੀ। ਜਦੋਂ ਐ ਹੁੰਦਾ ਜੀ ਚੈਨਲ ਆਪਾਂ ਜ਼ੀਰੋ ਤੋਂ ਸਟਾਰਟ ਕਰਦੇ ਆ ਤੇ ਚੈਨਲ ਨੂੰ ਚਲਾਉਣਾ ਜਦੋਂ ਬਹੁਤ ਜ਼ਿਆਦਾ ਔਖਾ ਹੁੰਦਾ ਨਾ, ਤੇ ਇਹ ਸਾਰੇ ਜਣੇ ਉਦੋਂ ਦੇ ਨਾਲ ਖੜੇ ਆ ਆਪਣੇ। ਤੇ ਇਹਨਾਂ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਹਨਾ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਹੁਣ ਤਾਂ ਬਹੁਤ ਵੱਡੀ ਫੈਮਿਲੀ ਬਣ ਗਈ ਆਪਣੀ ਹਨਾ, ਬਿਆਲੀ ਸੌ ਬਿਆਲੀ ਸੌ ਜਣਿਆਂ ਦੀ ਫੈਮਿਲੀ ਬਣ ਗਈ, YouTube family ਬਣ ਗਈ ਆਪਣੀ ਏਡੀ ਵੱਡੀ। ਤੇ ਕਿਉਂਕਿ ਤੁਹਾਡੇ ਸਾਰਿਆਂ ਦੇ ਪਿਆਰ ਤੇ ਸਪੋਰਟ ਦੇ ਸਦਕਾ ਹੀ ਆ ਜੀ ਹਨਾ। ਤੇ ਆਪਾਂ ਨੂੰ ਕੁਝ ਨਹੀਂ ਚਾਹੀਦਾ ਜੀ ਹਨਾ, ਆਪਾਂ ਤੁਹਾਨੂੰ ਐ ਨਹੀਂ ਆਂਦੇ ਵੀ ਹਾਂ ਵੀ ਸਾਨੂੰ ਕੋਈ ਇਹੋ ਜਿਹਾ ਹੋਵੇ ਜਾਂ ਕੋਈ ਜਿਵੇਂ ਬਾਹਰਲੀਆਂ ਕੰਟਰੀਆਂ 'ਚ ਭੈਣਾਂ ਰਹਿੰਦੀਆਂ, ਮੈਂ ਆਖਦਾ ਵੀ ਹਾਂ ਸਾਨੂੰ ਸਾਡੇ ਖਾਤਿਆਂ 'ਚ ਪੈਸੇ ਪਵਾਓ ਹਨਾ, ਵੀ ਪੈਸੇ ਉਹ ਕਰੋ ਸਾਨੂੰ ਨਾ, ਆਪਾਂ ਨੂੰ ਕੁਛ ਨਹੀਂ ਚਾਹੀਦਾ ਜੀ। ਬਸ ਆਪਣੀ ਵੀਡੀਓ ਵਧੀਆ ਲੱਗਦੀਆਂ ਦੇਖ ਲਿਆ ਕਰੋ ਵਧੀਆ। ਬਾਕੀ ਐ ਇੰਨਾ ਜ਼ਰੂਰ ਕਹੂੰਗੀ ਵੀ ਜੇ ਕੋਈ ਐਡ ਵਗੈਰਾ ਆਉਂਦੀ ਹੈ ਨਾ, ਉਹ ਦੇਖ ਲਿਆ ਕਰੋ ਵਿੱਚ ਵੀਡੀਓ ਦੇ, ਐਡ ਵਗੈਰਾ ਸਕਿੱਪ ਨਾ ਕਰਿਆ ਕਰੋ। ਤੇ ਤੁਸੀਂ ਐਂ ਆਖੋਗੇ ਵੀ ਮੈਂ ਥੱਲੇ ਬੈਠੀ ਹਾਂ, ਥੱਲੇ ਨਹੀਂ ਬੈਠੀ ਜੀ, ਆਪਣੇ ਨਾ ਬਾਹਰ ਤੇ ਇੱਟ ਜੀ ਲੱਗੀ ਸੀਗੀ। ਇਹ ਬਾਹਰ ਤੇ ਇੱਟ ਆਪਾਂ ਤਾਂ ਲਾਉਣੇ ਹੁੰਦੇ ਗੇਟ ਨਾ, ਵੀ ਜਦੋਂ ਆਪਣਾ ਜੰਗਲਾ ਖੁੱਲਾ ਹੁੰਦਾ ਫਿਰ ਇਹ ਬਾਹਰ ਭਿੜ ਜਾਂਦਾ, ਜਦੋਂ ਪੱਛੋਂ ਦੀ ਹਵਾ ਚੱਲਦੀ ਹੈ, ਜੰਗਲੇ ਦੀ ਹਵਾ ਆਉਂਦੀ ਹੈ। ਤੇ ਇਹ ਫਿਰ ਮੈਂ ਇੱਟ ਤੇ ਬੈਠੀ ਸੀਗੀ, ਤੇ ਫਿਰ ਜਦੋਂ ਇੱਧਰ ਪਹਿਲਾਂ ਵੀਡੀਓ ਸਟਾਰਟ ਕਰਦੀ ਸੀ ਇੱਥੇ ਬੈਠੀ ਬੈਠੀ ਤਾਂ ਹਨੇਰਾ ਜਿਹਾ ਪੈਂਦਾ ਸੀ ਕਮਰੇ 'ਚ, ਫਿਰ ਤਾਂ ਕਰਕੇ ਮੈਂ ਉਰੇ ਆ ਗਈ ਬਾਹਰ। ਤੇ ਅੱਜ ਜੀ ਡੈਡੀ ਨੇ ਕਹਿਤਾ, ਕਹਿੰਦੇ ਭਾਈ ਚੌਲ ਬਣਾਓ। ਮੈਂ ਕਿਹਾ ਚਲੋ ਕੋਈ ਨਹੀਂ ਬਣਾ ਲੈਂਦੇ ਆ, ਚੌਲਾਂ ਦੀ ਕੀ ਗੱਲ ਹੈ, ਦੋ ਸੀਟੀਆਂ ਨਾਲ ਚੌਲ ਬਣ ਜਾਣਗੇ। ਇੱਕ ਤਾਂ ਨਾ ਜੀ ਜਦੋਂ ਕੋਈ ਦਾਲ ਸਬਜ਼ੀ ਚੀਰਨ ਲੱਗਦੀ ਹੈ ਨਾ, ਮੱਖੀਆਂ ਉਹਦੀਆਂ ਆ ਜਾਂਦੀਆਂ। ਤੇ ਮੈਂ ਚਾਹ ਦੇਖ ਆਵਾਂ ਜੀ, ਆਪਣੀ ਚਾਹ ਵੀ ਉਬਲਾਈ ਹੋਊਗੀ, ਦੁੱਧ ਪਾ ਕੇ ਆਵਾਂ ਚਾਹ 'ਚ, ਕਿਉਂਕਿ ਆਏ ਆ ਜੀ ਫਿਰ ਵੱਡੇ ਗੈਸ ਤੇ ਬਣਾਉਣੇ ਪੈਣਗੇ ਚੌਲ। ਜਿਹੜਾ ਨਿੱਕਾ ਆਪਣਾ ਚੁੱਲ੍ਹਾ ਬਹੁਤ ਘੱਟ ਚੱਲਦਾ, ਉਹ ਤਾਂ ਉਹਦੇ ਤਾਂ ਬਸ ਪੁੱਛ ਕੇ ਚਾਹ ਉਬਲਦੀ ਆ ਵੀ ਉਬਲਾਂ ਕਿ ਨਾ, ਤੇ ਸਰ ਜੂਗਾ, ਐਂ ਹੋ ਜਾਂਦਾ ਜੀ। ਤੇ ਬਾਕੀ ਸਾਰੇ ਜਣੇ ਹਨਾ ਤੁਹਾਡੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਹਨਾ, ਜਿਹੜੇ ਆਪਣੇ ਨਾਲ ਸ਼ੁਰੂ ਤੋਂ ਸਾਰੇ ਜੁੜੇ ਹੋਏ ਆ। ਤੇ ਕਈ ਭੈਣਾਂ ਜਦੋਂ ਬਹੁਤ ਹੈ ਜੀ, ਹੁਣ ਮੈਂ ਮੇਰੇ ਨਾਲ ਬਲਵਿੰਦਰ ਬਲਵਿੰਦਰ ਦੀਦੀ ਹੈ ਇੱਕ ਆਪਣੇ ਨਾਲ, ਦੋ ਹੈ ਬਲਵਿੰਦਰ ਦਾ ਨਾਂ ਤੇ ਆਈਡੀਆਂ, ਦੋ ਭੈਣਾਂ ਇਹ ਆਪਣੇ ਨਾਲ ਬਹੁਤ ਟਾਈਮ ਦੇ ਜੁੜੇ ਹੋਏ ਨੇ। ਤੇ ਇੱਕ ਵੀਰਪਾਲ ਵੀਰਪਾਲ ਦੀਦੀ ਹੋ ਗਈ, ਵੀਰਪਾਲ ਬੈਂਦਰ, ਇਹ ਦੀਦੀ ਬਹੁਤ ਟਾਈਮ ਦੇ ਜੁੜੇ ਹੋਏ ਆ। ਇੱਕ ਦਲਵਿੰਦਰ ਦਲਵਿੰਦਰ ਦੀਦੀ ਆਪਣੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ ਜੀ, ਜੋ ਮੈਂ ਚੈਨਲ ਬਣਾਇਆ ਉਹ ਭੈਣ ਨਾਲ ਵੀ ਜੁੜੇ ਹੋਏ ਆ। ਕਿਉਂ ਜਦੋਂ ਆਪਾਂ ਚੈਨਲ ਬਣਾਇਆ ਸੀ ਫਿਰ ਆਪਾਂ ਆਪਣੇ ਨਾਲ ਜੁੜੇ ਹੋਏ ਸੀਗੇ, ਜਦੋਂ ਭੈਣ ਨੇ ਚੈਨਲ ਬਣਾਇਆ ਫਿਰ ਭੈ ਉੱਧਰ ਵੀ ਭੈਣ ਨੂੰ ਵੀ ਸਪੋਰਟ ਕਰਦੇ ਆ। ਤੇ ਦਲਵਿੰਦਰ ਦੀਦੀ ਹੋ ਗਏ, ਬਹੁਤ ਟਾਈਮ ਦੇ ਜੁੜੇ ਹੋਏ ਆ ਭਾਈ। ਇਹ ਸਾਰਿਆਂ ਦਾ ਜਿੰਨਾ ਧੰਨਵਾਦ ਕਰਾਂ ਜੀ ਉਨਾ ਹੀ ਘੱਟ ਹੈ। ਚਲੋ ਜੀ ਆਪਾਂ ਤਾਂ ਉਹਦਾ ਚੌਲ ਬਣਾ ਲਈਏ, ਫੇਰ ਮਿਲਦੇ ਆ। ਜੀ ਚੌਲ ਆਪਣੇ ਬਣ ਗਏ, ਤਿੰਨ ਚਾਰ ਸੀਟੀਆਂ ਵੱਜ ਗਈਆਂ, ਦੇਖਦੇ ਆ। ਪਾਇਆ ਤਾਂ ਮੈਂ ਉਸ ਹਿਸਾਬ ਨਾਲ ਹੀ ਪਾਣੀ ਸੀਗਾ ਵੀ ਬਸ ਇੰਨੇ ਕਨੇ ਬਣ ਜਾਣਗੇ। ਆ ਭਾਂਡੇ ਆਪਾਂ ਤਿਆਰ ਕਰ ਲਏ, ਡੈਡੀ ਦਾ ਟਿਫਨ, ਇਹ ਡੈਡੀ ਦਾ ਟਿਫਨ ਤਾਂ ਖੇਤ ਹੀ ਜਾਊਗਾ, ਡੈਡੀ ਤਾਂ ਉੱਥੇ ਹੀ ਚਾਹ ਜਾਊਗੀ ਡੈਡੀ ਦੀ। ਬਸ ਝੋਨੇ ਝੋਨੇ ਡੈਡੀ ਦੀ ਡਿਊਟੀ ਆਪਣੇ ਦੀ ਉੱਥੇ ਹੀ ਹੋਊਗੀ ਖੇਤ ਹੀ, ਉਹ ਤਾਂ ਛੇ ਵਜੇ ਘਰੇ ਆਇਆ ਕਰਨਗੇ।
ਲਓ ਜੀ, ਸਹੀ ਪਾਣੀ ਪਾਇਆ ਸੀ, ਵਧੀਆ ਚੌਲ ਬਣ ਕੇ ਹੋ ਗਿਆ ਰੈਡੀ। ਰੈਡੀ, ਖਾ ਲਓ ਜੀ ਚੌਲ। ਆਪਾਂ ਥੋੜ੍ਹੀ ਜਿਹੀ ਮਿਰਚ ਪਾਉਣੇ ਹੁੰਦੇ ਚੌਲਾਂ ਦੇ ਵਿੱਚ, ਜ਼ਿਆਦਾ ਨਹੀਂ, ਮਾਮੂਲੀ ਜਿਹੀ ਮਿਰਚ, ਫਿਰ ਵਧੀਆ ਹੋ ਜਾਂਦੇ ਆ ਕਰਾਰੇ ਜਿਹੇ। ਹਜੇ ਤਾਂ ਊਂ ਤਾਂ ਦਹੀਂ ਪਈ ਆ, ਜੇ ਦਹੀਂ ਖਾਣੀ ਹੋਈ ਤਾਂ ਦਹੀਂ ਪਾ ਲੈਣਗੇ ਨਾਲ, ਪਰ ਮੈਂ ਤੇ ਮੰਮੀ ਤਾਂ ਪਾ ਲਾਂਗੇ। ਜਸ਼ਨੇ ਦਾ ਵੀ ਨਹੀਂ ਭਰੋਸਾ ਵੀ ਖਾਊਗਾ ਕਿ ਨਹੀਂ ਦਹੀਂ, ਤੇ ਡੈਡੀ ਨਹੀਂ ਖਾਂਦੇ ਦਹੀਂ, ਡੈਡੀ ਤਾਂ ਚਾਹ ਨਾਲ ਖਾਣਗੇ। ਲਓ ਜੀ, ਖਾ ਲਓ ਸਾਰੇ ਜਣੇ ਚੌਲ। ਤੇ ਬਸ ਆਪਾਂ ਦਵਾ ਦਵ ਫੜਾ ਕੇ ਚੌਲ ਸਾਰਿਆਂ ਨੂੰ ਤੇ ਨਾਲ ਦੀ ਨਾਲ ਚਾਹ ਫੜਾ ਦਾਂਗੇ। ਇੱਕ ਆਪਣੇ ਨਾਲ ਗੁਰਪ੍ਰੀਤ ਭੈਣ ਜੁੜੇ ਹੋਏ ਆ ਜਿਹੜੇ, ਜਦੋਂ ਮੈਂ ਚੌਲ ਬਣਾਉਣੀ ਆ ਉਹ ਮੇਰੇ ਯਾਦ ਆ ਜਾਂਦੇ। ਅੱਗੇ ਮੈਂ ਊਂ ਤੜਕਾ ਲਾਉਂਦੀ ਹੁੰਦੀ ਪਹਿਲਾਂ ਚੌਲ ਵਾਲ ਕੇ, ਤੇ ਉਹਨਾਂ ਨੇ ਹੁਣ ਆਖਿਆ ਜਦੋਂ ਦਾ ਕਹਿੰਦੇ ਵੀ ਐਂ ਹੀ ਬਣਾ ਲਿਆ ਕਰੋ, ਵਧੀਆ ਲੱਗਦੇ ਐ ਵੀ, ਤੇ ਉਦੋਂ ਦੇ ਆਪਾਂ ਐਂ ਬਣਾਉਣ ਲੱਗ ਗਏ। ਐਂ ਵੀ ਉਵੇਂ ਉਹ ਵੀ ਬਣਦੇ ਜੀ, ਟੇਸਟ ਸੇਮ ਹੀ ਆਉਂਦਾ, ਕੋਈ ਫਰਕ ਨਹੀਂ। ਤੇ ਇੱਕ ਆਪਣੇ ਨਾਲ ਦੀਦੀ ਜੁੜੇ ਹੈਗੇ ਆ ਮਨਪ੍ਰੀਤ, ਅਰਮਾਨ ਪੰਜਾਬੀ ਵਲੋਗ ਵਾਲੇ, ਤੇ ਇਹ ਭੈਣ ਨੇ ਵਿਚਾਰੀ ਨੇ ਕਮੈਂਟ ਕਰਨਾ ਹੀ ਕਰਨਾ ਜੀ। ਜਿਹੜਾ ਕੋਈ ਆਪ ਦੁਖੀ ਹੁੰਦਾ ਹੈ ਨਾ, ਉਹ ਦੂਜੇ ਨੂੰ ਜੋ ਦੁਖੀ ਦੇਖਦਾ ਤੇ ਉਹ ਵਿਚਾਰੇ ਦੇ ਆਪ ਦੇ ਟਾਈਮ ਯਾਦ ਆ ਜਾਂਦਾ। ਆਪਣੇ ਵਰਗਾ ਪਰਿਵਾਰ ਹੈ ਇਹਨਾਂ ਦਾ ਵੀ, ਇਹ ਵੀ ਚੈਨਲ ਇਹਨਾਂ ਦਾ ਬਣਿਆ ਹੋਇਆ ਅਰਮਾਨ ਪੰਜਾਬੀ ਬਲੌਗ ਨਾਂ ਤੋਂ, ਵੀਡੀਓ ਪਾਉਂਦੇ ਆ ਵੀ ਬਲੌਗ। ਤੇ ਇੱਕ ਰਾਜਵਿੰਦਰ ਦੀਦੀ ਹੋ ਗਈ, ਇੱਕ ਜਿਨ੍ਹਾਂ ਦੇ ਤਿੰਨ ਬੇਟੀਆਂ ਦੀਦੀ ਦੇ, ਮਨਪ੍ਰੀਤ ਦੀਦੀ ਉਹ ਹੋ ਗਏ। ਸਾਰੇ ਭੈਣ ਭਰਾ ਜੀ ਬਹੁਤ ਜ਼ਿਆਦਾ ਵਧੀਆ ਹੈ ਨਾ ਕਮੈਂਟ ਕਰਦੇ, ਸੋਹਣਾ ਲੱਗਦਾ ਸਾਰਿਆਂ ਦਾ ਪੜ੍ਹ ਕੇ। ਤੇ ਬਾਕੀ ਇੱਕ ਆਪਣੇ ਦੀਦੀ ਹੋ ਗਏ ਸ਼ਰਨ ਬੈਂਸ ਨਾਂ 'ਤੇ ਆਈਡੀ ਆ ਦੀਦੀ ਨੇ, ਪਤਾ ਨਹੀਂ ਆਪਦਾ ਕੀ ਨਾਂ ਦੱਸਿਆ ਸੀ, ਮੇਰੇ ਧਿਆਨ 'ਚ ਨਹੀਂ ਦੀਦੀ ਦਾ ਨਾਮ, ਫੋਨ ਵੀ ਆਇਆ ਸੀਗਾ ਦੀਦੀ ਦਾ। ਬਾਕੀ ਸਹਿਜ ਬਲੌਗਸ ਵਾਲੇ ਦੀਦੀ ਹੋ ਗਏ ਅਮਨ, ਤੇ ਇੱਕ ਦੀਦੀ ਸਿੱਧੂ ਬਲੌਗਸ ਵਾਲੇ ਹੋ ਗਏ। ਚਲੋ ਜੀ, ਚਲੋ ਆਪਾਂ ਚੌਲ ਪਾ ਕੇ ਕਰ ਲਿਆ ਕੰਮ ਫਤਿਹ ਤੇ ਫੜਾਏ ਅੱਗੇ ਦਵਾ ਦਵਾ। ਲਓ ਜੀ, ਚੌਲ ਚੂਲ ਖਾ ਕੇ ਭਾਈ ਬੱਲੀ ਨੇਸਤੀ ਜਿਹੜੇ ਬਾਸੀਆਂ ਲੱਗ ਗਈਆਂ, ਪਰ ਮੈਂ ਕਿਹਾ ਸੌਂਦੇ ਨਹੀਂ। ਬਸ ਇਹ ਤੋਂ ਬਾਅਦ ਕੱਪੜੇ ਕੁੱਪੜੇ ਤੈਅ ਲਾਏ, ਤੇ ਜਸ਼ਨ ਦੇ ਡੈਡੀ ਦੀ ਥੋੜ੍ਹੀ ਲੋਅਰ ਇੱਕ ਉਧੜੀ ਪਈ ਸੀਗੀ, ਇੱਕ ਟੀ ਸ਼ਰਟ, ਫਿਰ ਉਹ 'ਤੇ ਤੋਪੇ ਲਾਏ। ਇੱਕ ਜਸ਼ਨ ਦੇ ਟੀ ਸ਼ਰਟ ਜਿਹੀ ਉਧੜੀ ਪਈ ਸੀ, ਉਹ 'ਤੇ ਲਾਏ ਤੋਪੇ। ਬਸ ਫਿਰ ਦਾਲ ਸਬਜ਼ੀ ਚੀਰਨ ਲੱਗ ਗਈ ਮੈਂ। ਫਿਰ ਮੰਮੀ ਨੇ ਨੀਰਾ ਚਾਰਾ ਪਾ ਪਾਤਾ, ਮੈਂ ਪਸ਼ੂ ਬੰਨ੍ਹਤੇ, ਫਿਰ ਗੋਹਾ ਗੋਹਾ ਸਿੱਟਿਆ। ਤੇ ਹੁਣ ਅੱਜ ਫਿਰ ਮੈਂ ਨਾ ਲੱਕੜਾਂ ਲਿਆਈ, ਕੁਛ ਮੰਮੀ ਤੋੜ ਲਿਆਈ, ਕੁਛ ਮੈਂ ਤੋੜੀਆਂ ਟਾਹਲੀ ਜੀ ਦੀਆਂ। ਮੈਂ ਕਿਹਾ ਚਲੋ ਚੁੱਲ੍ਹੇ 'ਤੇ ਬਣਾਵਾਂਗੇ ਅੱਜ, ਦੇਖਦੇ ਹਾਂ। ਚਲੋ ਸਬਜ਼ੀ ਤੇ ਦੁੱਧ ਕਰ ਲਾਂਗੇ ਗਰਮ, ਸਬਜ਼ੀ ਬਣਾ ਲਾਂਗੇ ਤੇ ਦੁੱਧ ਗਰਮ ਕਰ ਲਾਂਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਕੱਲੇ ਆਲੂ, ਤੇ ਕੱਲੇ ਆਲੂ ਵੀ ਵਧੀਆ ਲੱਗਦੇ ਆ ਜੀ ਕਦੇ ਕਦੇ ਤਾਂ। ਤੇ ਕੱਦੂ ਖਾਂਦਿਆਂ ਨੂੰ ਦੋ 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 ਤਿੰਨ ਦਿਨ ਹੋ ਗਏ ਲਗਾਤਾਰ। ਮੈਂ ਕਿਹਾ ਚੱਲ ਅੱਜ ਆਪਾਂ ਆਲੂ ਬਣਾਉਣੇ ਆ ਕੱਲੇ। ਮੈਥੋਂ ਜ਼ਿਆਦਾ ਮਿਰਚਾਂ ਵਾਲਾ ਡੱਬਾ ਉਹ ਹੋ ਗਿਆ, ਮੈਂ ਤਾਂ ਤੱਕਰ ਭਰ ਗਈ ਕੌਲੀ ਜੀ।
ਇਹ ਤਾਂ ਕਰਾਰੀ ਜੀ ਸਵਾਦ ਲੱਗਦੀ ਹੈ ਜੀ, ਪੂਰੀ ਵਧੀਆ ਤੇਜ਼ ਨੂਣ ਮਿਰਚ ਜਿਹਾ ਹੋਵੇ ਨਾ, ਕਿਉਂਕਿ ਆਲੂ ਹੁੰਦੇ ਆ ਜਿਹੜੇ ਨੂਣ ਮਿਰਚ ਥੋੜ੍ਹਾ ਤੇਜ਼ ਹੀ ਭਾਲਦੇ ਹੁੰਦੇ। ਗਰਮੀ ਕੀ ਹੈ ਜੀ, ਇੰਨੀ ਜ਼ਿਆਦਾ ਗਰਮੀ ਅੱਤ ਕਰਾ ਰੱਖੀ ਗਰਮੀ ਨੇ। ਤੇ ਪਾਣੀ ਪੀ ਪੀ ਕੇ ਨਾ ਆਏ ਪਾ ਢਿੱਡ ਪਾਟਣ ਵਾਲਾ ਕਰ ਲੈਂਦੇ ਹਾਂ। ਲਓ ਜੀ, ਜਿੱਦਾਂ ਕਿਤੇ ਆਲੂ ਉਹਨਾਂ ਦੀ ਬਣਾਉਣੀ ਹੋਵੇ ਉੱਦੇ ਤਾਂ ਕੁੰਡਾ ਘੋਟਾ ਚੱਕਣਾ ਹੀ ਪੈਂਦਾ, ਕਿਉਂਕਿ ਤਰੀ ਵਾਲੀ ਸਬਜ਼ੀ ਬਣਾ ਕੇ ਹੈ ਨਾ ਤਾਂ ਕਈ ਵਾਹਵਾ ਪੰਜ ਛੇ ਗੰਢੇ ਪਾਏ ਆ, ਨਿੱਕੇ ਨਿੱਕੇ, ਜ਼ਿਆਦਾ ਵੱਡੇ ਤਾਂ ਹੈ ਨਹੀਂ ਸੀ, ਫੇਰ ਹੀ ਸੰਘਣੀ ਤਰੀ ਨਾਲ ਸਵਾਦ ਲੱਗਦੀ ਆ। ਰੱਬ ਨੇ ਪੂਰੀ ਧੁੱਪ ਹੈ ਨਹੀਂ ਜੀ ਬਿਲਕੁਲ ਵੀ, ਬੱਦਲਵਾਈ ਕਰ ਰੱਖੀ ਪੂਰੀ ਫੁੱਲ। ਚਲੋ ਜੀ ਆਪਾਂ ਮਸਾਲਾ ਮਸੂਲਾ ਰਗੜ ਲਈਏ, ਫੇਰ ਮਿਲਦੇ ਆ। ਲਓ ਜੀ ਆਪਾਂ ਬਣਾਉਣ ਲੱਗੇ ਸਬਜ਼ੀ। ਅੱਜ ਚੁੱਲ੍ਹਾ ਆਦਾ ਹੋਊਗਾ, ਮੈਨੂੰ ਬਹੁਤ ਦਿਨਾਂ ਤੋਂ ਤੁਸੀਂ ਯਾਦ ਕਰਿਆ। ਇੱਥੇ ਦਾ ਜੀ ਬਿੰਦ ਚ ਬਣ ਜੂਗੀ। ਸਿਲੰਡਰ ਤੇ ਕੰਮ ਕਰ ਤਾਂ ਲੈਂਦੇ ਸੀ ਜੀ, ਮਨ 'ਚ ਨਾ ਆਈ ਫਿਕਰ ਰਹਿੰਦਾ ਸੀਗਾ ਵੀ ਹਾਏ ਸਿਲੰਡਰ ਮੱਚੀ ਜਾਂਦਾ, ਹਾਏ ਸਿਲੰਡਰ ਮੱਚੀ ਜਾਂਦਾ। ਤੇ ਅੱਜ ਫਿਰ ਅੱਕੀ ਅਸੀਂ ਆਪ ਹੀ ਤੋੜ ਲਿਆਂਗਾ, ਲਿਆਂਗਾ ਤਾਂ ਬਹੁਤ ਔਖਾ, ਥੱਲੇ ਲੱਕੜਾਂ ਦੇ ਥੱਲੇ ਸੀਗੀਆਂ ਆਹ ਸੁੱਕੀਆਂ। ਤੇ ਜਸ਼ਨ ਦੇ ਡੈਡੀ ਨੂੰ ਕਿਹਾ, ਮੈਂ ਕਿਹਾ ਬਈ ਲੱਕੜਾਂ ਲੁੱਕੜਾਂ ਕੱਢ ਕੇ ਦਿਓ ਸੁੱਕੀਆਂ। ਮਿੰਟ 'ਚ ਭੁੱਜ ਜਾਂਦਾ ਚੁੱਲ੍ਹੇ ਤੇ ਮਸਾਲਾ, ਦੇਖੋ ਐ ਹੋ ਗਿਆ ਵਧੀਆ। ਆਪਣੇ ਨਾ ਇੱਕ ਬਠਿੰਡੇ ਵਾਲੇ ਗੁਰਚਰਨਦੀਪ ਦੀਦੀ ਰਹਿ ਗਏ ਨਾਮ, ਮੈਂ ਉਹਨਾਂ ਦਾ ਮੇਰੇ ਧਿਆਨ 'ਚ ਸੀ ਨਾਮ, ਮੈਂ ਦੀਦੀ ਦਾ ਬੋਲੂੰਗੀ। ਫਿਰ ਮੈਂ ਸੋਚਿਆ, ਮੈਂ ਕਿਹਾ ਮਣਾ ਜੇ ਦੀਦੀ ਦਾ ਨਾਂ ਨਾ ਬੋਲਿਆ, ਦੀਦੀ ਆਖੂਗੀ ਹਾਏ ਮੈਨੂੰ ਭੁੱਲ ਗਏ। ਤੇ ਇਹ ਦੀਦੀ ਵੀ ਆਪਣੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ ਜੀ, ਜਿਨ੍ਹਾਂ ਕੋਲ ਆਪਾਂ ਜਾ ਕੇ ਆਏ ਸੀ ਬਠਿੰਡੇ।
ਜੇ ਐਂ ਸੁੱਕੀ ਖਾਣੀ ਹੋਵੇ ਤਾਂ ਵੀ ਸਵਾਦ ਲੱਗੂ। ਹੂੰ ਪਰ ਸਰਦਾ ਨਹੀਂ, ਸੁੱਕੀ ਸਬਜ਼ੀ ਥੋੜੀ ਰਹਿ ਜਾਂਦੀ ਜੀ, ਆਪਣੇ ਸਬਜ਼ੀ ਸਾਰੇ ਜ਼ਿਆਦਾ ਖਾਂਦੇ ਆ। ਲਓ ਜੀ, ਹੁਣ ਬਣ ਜੂਗੀ। ਉਹਨੇ ਆਪਾਂ ਜਿਹੜਾ ਦਿਨ ਵਾਲਾ ਦੁੱਧ ਆ ਉਹ ਕੱਢ ਲਈਏ ਪਤੀਲੀ 'ਚ। ਜਸ਼ਨ ਆਪਣਾ ਅੱਜ ਕਾਫੀ ਚਿਰ ਦਾ ਫੋਨ ਦੇਖੀ ਜਾਂਦਾ, ਕਿਉਂ ਖੇਡਣ ਖੁੱਡਣ ਜਾਂਦਾ ਨਹੀਂ, ਖੇਤ ਵੀ ਨਹੀਂ ਜਾਂਦਾ, ਕਿਉਂਕਿ ਇਹਦੇ ਅੰਗੂਠੇ ਇਹਦੇ ਸੱਟ ਵੱਜ ਰਹੀ ਸੀਗੀ, ਇਹਦੇ ਅੰਦਰ ਹੀ ਬੈਠਾ ਰਹਿੰਦਾ। ਤੇ ਅੱਜ ਅੱਜ ਇਹਨੇ ਹਜੇ ਸਕੂਲ ਦਾ ਕੰਮ ਨਹੀਂ ਕਰਿਆ, ਹੁਣ ਕਹਿਣੀ ਆ ਨਹਾ ਕੇ ਸਕੂਲ ਦਾ ਕੰਮ ਕਰੂਗਾ। ਅੱਜ ਤਾਂ ਜਦੋਂ ਦਾ ਆਇਆ ਬਸ ਥੋੜਾ ਚਿਰ ਹੀ ਗਿਆ ਡੈਡੀ ਹੋਰਾਂ ਕੋਲ ਖੇਤ ਮਾੜਾ ਚਿਰ, ਤੇ ਉਦੋਂ ਦਾ ਲੱਗਿਆ ਇਹ ਫੋਨ ਦੇਖਣ। ਕਹਿਣੀ ਆ ਨਹਾਊਗਾ, ਨਹਾ ਕੇ ਸਕੂਲ ਦਾ ਕੰਮ ਕਰੂਗਾ। ਮੰਜੇ ਮੁੰਜੇ ਡਾਉਣੀ ਆ ਕੇਰਾਂ ਤਾਂ ਮੈਂ। ਲਓ ਜੀ, ਦਾਲ ਸਬਜ਼ੀ ਆਪਣੀ ਬਣ ਗਈ ਤੇ ਮੈਂ ਧਰਤਾ ਦੁੱਧ ਗਰਮ। ਸੱਚੀ ਅੱਜ ਤਾਂ ਚੁੱਲ੍ਹੇ ਤੇ ਕੰਮ ਕਰਕੇ ਵਧੀਆ ਲੱਗਿਆ, ਉਹ ਵਧੀਆ ਅੰਦਰ ਪਿਆ ਸਿਲੰਡਰ, ਤੇ ਅੱਗੇ ਐਂ ਚਿੜੀ ਦੇ ਬੱਚੇ ਵਾਂਗੂ ਦਿਲ ਵੱਜੀ ਜਾਂਦਾ ਵੀ ਹਾਏ ਸਿਲੰਡਰ ਮੁੱਕੀ ਜਾਂਦਾ, ਹਾਏ ਸਿਲੰਡਰ ਉਹ ਮੁੱਕ ਨਾ ਜਾਵੇ। ਉਹਦਾ ਵੀ ਜ਼ਿਆਦਾ ਹੀ ਮੁੱਕ ਗਿਆ, ਹੁਣ ਤਾਂ ਪੰਦਰਾਂ ਦਿਨ ਹੋ ਗਏ ਸਿਲੰਡਰ 'ਤੇ ਕੰਮ ਕਰਦਿਆਂ ਨੂੰ। ਤੇ ਚਲੋ ਹੁਣ ਤੇ ਅੱਜ ਜਸ਼ਨ ਦੇ ਡੈਡੀ ਕੇਰਾਂ ਕਹਿੰਦੇ ਫਰੀ ਆ ਹੁਣ, ਵੀ ਕੇਰਾਂ ਸਪਰੇਅ ਵਾਲਾ ਕੰਮ ਵੱਡਾ ਸੀ ਉਹ ਕਰਤਾ, ਹੁਣ ਤਾਂ ਬਸ ਪਾਣੀ ਧਾਣੀ ਤੇ ਜਾਂ ਰੇਹ ਰੂ ਜਿਹੜੀ ਪਾਉਣੀ ਆ ਉਹ ਰਹਿ ਗਿਆ। ਕਹਿੰਦੇ ਸਪਰੇਅ ਅੱਜ ਸਾਰਾ ਦਿਨ ਲੱਗੇ ਰਹੇ ਡੈਡੀ ਤੇ ਜਸ਼ਨ ਦੇ ਡੈਡੀ ਦੋਨੇ, ਤੇ ਦਿਹਾੜੀ ਦਾ ਵਗੈਰਾ ਆਪਾਂ ਕਦੇ ਨਹੀਂ ਕਰਿਆ ਜੀ, ਦੋਨੇ ਕਰ ਲੈਂਦੇ ਆ, ਹੌਲੀ ਹੌਲੀ ਕਰ ਲੈਂਦੇ ਆ, ਦਮ ਦੁਪਹਿਰੇ ਜਿਵੇਂ ਘੰਟਾ ਕੁ ਟਿਕ ਜਾਂਦੇ ਆ, ਫੇਰ ਫੇਰ ਲੱਗ ਜਾਂਦੇ ਆ। ਤੇ ਬਸ ਜੀ ਮੰਜੇ ਮੁੰਜੇ ਕੱਢ ਲਏ ਮੈਂ ਬਾਹਰ, ਤੇ ਮੰਮੀ ਕੱਢੀ ਜਾਂਦੇ ਝੋਟੀ ਧਾਰ। ਬਸ ਝੋਟੀ ਧਾਰ ਕੱਢ ਕੇ ਡੈਰੀ 'ਚ ਪਾ ਦਾਂਗੇ ਆਪਾਂ ਦੁੱਧ। ਫੇਰ ਇਹ ਤੋਂ ਬਾਅਦ ਮੰਮੀ ਪਾਣੀ ਪੂਣੀ ਪਿਆਏ ਆਉਣਗੇ ਪਸ਼ੂਆਂ ਨੂੰ, ਬਸ ਲੇਟੀ ਦਾਣਾ ਧਰਨਾ। ਤੇ ਮੈਂ ਹੁਣ ਦੁੱਧ ਬਸ ਸਾਂਭ ਕੇ ਤੇ ਮੈਂ ਆਟਾ ਗੁੰਨੂੰਗੀ। ਜਸ਼ਨ ਆਪਣਾ ਆਖਿਆ ਸੀ ਨਹਾ ਲਾ, ਕਹਿੰਦਾ ਮੰਮੀ ਨਹਾਉਣਾ। ਜਸ਼ਨ ਦੇ ਡੈਡੀ ਮੱਥਾ ਫੜੀ ਬੈਠੇ, ਪਾਣੀ ਕੱਢ ਰਿਹਾ। ਉਹ ਇੱਕ ਦਿਨ ਪਾਣੀ ਪਾਇਆ ਉਹਦੇ ਕਿ ਗਰਮੀ ਹੈ ਗਰਮੀ ਹੈ, ਦੂਜੇ ਦਿਨ ਮੀਂਹ ਆ ਗਿਆ। ਦੂਜੇ ਦਿਨ ਉਦੋਂ ਦਾ ਮੀਂਹ ਆਇਆ, ਮੁਸਕ ਗਿਆ ਪਾਣੀ ਹੈ ਨਾ।
ਉੱਡੇ ਦੀ ਠੰਡ ਕਰਾਤੀ
ਹੂੰ ਹੂੰ ਬਦਬੂ ਆਉਂਦੀ, ਕਿੰਨੇ ਦਿਨ ਹੋ ਗਏ। ਆਈਂ ਤਾਂ ਬਿਮਾਰੀਆਂ ਲੱਗਦੀਆਂ ਗੀਆਂ ਖੜੇ ਪਾਣੀ ਨਾਲ। ਨਹੀਂ ਤੇ ਹੁਣ ਇਹ ਸਾਰਾ ਨਿਕਲ ਜੂ ਆਈਂ ਟੇਢਾ ਕਰਕੇ ਹਨਾ, ਖੋਲਣ ਦੀ ਤਾਂ ਲੋੜ ਹੀ ਨਹੀਂ, ਉਹ ਤਾਂ ਸਾਫ਼ ਹੀ ਹੋਊ ਹਨਾ। ਤੇ ਉਹਦੇ ਕਰਿਆ ਤਾਂ ਸੀ ਸਾਫ਼।
ਵਿੱਚ
ਕਿੱਥੋਂ ਹੀ ਦੇਖਾਂ? ਹਾਂ ਮੂਹਰੇ
ਉਹ ਮੂੰਹ ਦੀ ਕਾਪੀ ਹੈ।
ਹਾਂ, ਇਹਦੇ ਆਹ ਖੋਲ ਕੇ, ਹਾਂ ਓਏ
ਰਿਸ਼ਤਾ।
ਰੇਤਾ, ਚੱਲ ਕਰਨਾ ਪਊਗਾ ਤਾਂ। ਚੱਲ ਪਾਣੀ ਕੱਢ ਦੋ ਕਰਾਂ ਬਸ ਜੀ, ਦੁੱਧ ਬਾਅਦ ਹੋ ਜੇ ਗਰਮ, ਫਿਰ ਮੈਂ ਆਟਾ ਗੁੰਨਣਾ। ਤੇ ਜਸ਼ਨ ਆਪਣਾ ਅੱਜ ਨਾਲ ਆ ਪੁੱਤ, ਨਾਲ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਇਹ ਸਾਡਾ ਮੁੰਡਾ ਨਾਲ ਆ, ਨਾਲ ਜਿਹੜੀ ਉਹ ਕਾਲੀ ਜਿਹੀ ਟੀ-ਸ਼ਰਟ ਤੇ ਤੋਪਾ ਲਾਇਆ ਉਹ ਪਾ ਲਈ ਚੰਗਾ ਹੌਲੀ ਜਿਹੀ। ਉਹਦੇ ਨਾਲ ਕਿਹੜੀ ਲੋਅਰ ਸੀ? ਲਾਲ ਜੀ ਹੈ ਨਾ, ਬੈਂਗਣੀ ਨਹੀਂ ਹੁੰਦੀ ਉਹ, ਨਾਭੀ ਹੁੰਦੀ ਆ, ਨਾਭੀ ਕਲਰ।
ਬੈਂਗਣੀ ਰੰਗੀ।
ਹਾਂ ਨਾਭੀ। ਨਾਲਾ ਨਾਲਾ ਉਹ ਇੰਨਾ ਨਹੀਂ ਪੁੱਤ ਲਾਹਾ ਕਰ ਦਿੰਦੇ ਫੋਨ ਦਾ, ਅੱਖਾਂ ਖਰਾਬ ਹੋ ਜਾਣੀਆਂ।
ਹਾਂ,
ਹੋਰ ਹੁਣ ਕਿਵੇਂ ਪੈਰ ਤੇਰਾ ਸਹੀ ਹੈ?
ਠੀਕ ਹੈ।
ਫਿਰ ਆ ਜਾ ਨਾਲ। ਨਾ ਸਹੀ ਨਹੀਂ। ਲੋ ਜੀ, ਤੇ ਕੱਲ ਬਸ ਭੈਣ ਨਾ ਜੀ ਥੋੜਾ ਜਿਹਾ ਉਹ ਹੋਇਆ ਹੋਇਆ ਪਿਆ ਵੀ ਕੱਲ ਵੀ ਵੀਡੀਓ 'ਚ ਰੋਜ਼ ਪਈ ਹਨਾ, ਫਿਰ ਲਾਈਵ ਹੋਈ ਉਦੋਂ ਵੀ ਰੋਜ਼ ਪਈ, ਮੈਂ ਵੇਖ ਰਹੀ ਸੀ ਲਾਈਵ ਤੇ ਗੱਲ ਕਰ ਮੈਂ ਇੱਥੋਂ ਕਮੈਂਟ ਨਹੀਂ ਹੋਇਆ ਉਦੋਂ। ਮੈਂ ਜਸ਼ਨੇ ਦੇ ਤੁਹਾਨੂੰ ਪਤਾ ਸ਼ਾਮ ਨੂੰ ਟੂਬ ਲਾਉਣੀ ਹੁੰਦੀ ਸਾਰੇ ਪਿੰਡ ਤੇ ਸਮਾਰ ਕੇ, ਤੇ ਕਿੰਨਾ ਸੇ ਜ਼ਿਆਦਾ ਟਾਈਮ ਫਿਰ ਇਹਨੂੰ ਦਵਾਈ ਦੇਣੀ ਹੁੰਦੀ ਹੈ। ਪਹਿਲਾਂ ਰੋਟੀ ਰੂਟੀ ਖਾ ਕੇ ਪਹਿਲਾਂ ਇਹਨੂੰ ਦਵਾਈ ਦਿੰਦੀ ਹੈ, ਸਾਰੀ ਪੰਜ ਤਰ੍ਹਾਂ ਦੀ ਦਵਾਈ ਹੈ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਉਹ ਦੇਣੀ ਹੁੰਦੀ ਹੈ, ਫਿਰ ਇਹਦੇ ਟੂਬ ਵਗੈਰਾ ਲਾਉਣੀ ਹੁੰਦੀ ਹੈ। ਤੇ ਮੈਂ ਤਾਂ ਕਰਕੇ ਲਾਈਵ ਤਾਂ ਭੈਣ ਦਾ ਸਾਰਾ ਦੇਖਿਆ। ਪਤਾ ਨਹੀਂ ਜੀ ਬਸ ਕੀ ਕਹਿ ਕਹਿ ਸਕਦੇ ਹਾਂ ਹਨਾ, ਸਾਡੇ ਤਿੰਨਾਂ ਭੈਣ ਭਰਾਵਾਂ 'ਚੋਂ ਆਏ ਹੁੰਦਾ ਵੀ ਜੇ ਦੋ ਸੌਖੇ ਆ ਤਾਂ ਇੱਕ ਔਖਾ ਹੋ ਜਾਂਦਾ, ਜੇ ਫੇਰ ਜੇ ਉਹ ਸੌਖਾ ਹੋ ਜਾਂਦਾ ਦੋ, ਫੇਰ ਫੇਰ ਦੂਜਾ ਔਖਾ ਹੋ ਜਾਂਦਾ। ਪਤਾ ਨਹੀਂ ਕੀ ਹੈ ਤਿੰਨਾਂ ਭੈਣ ਭਰਾਵਾਂ ਦਾ ਹੁੰਦਾ ਕਿ ਭੁੰਨ ਕੇ ਬੀਜਿਆ, ਇੱਕ ਸੌਖਾ ਦੋ ਇੱਕ ਦੋ ਸੌਖੇ ਆ ਇੱਕ ਔਖਾ ਹੋ ਜਾਂਦਾ, ਪਤਾ ਨਹੀਂ ਕੀ ਉਹ ਆਖਦੇ ਹੁੰਦੇ ਆ। ਤੇ ਉਹ ਹੋਇਆ ਤੇ ਬਾਹਲਾ ਥੋੜ੍ਹਾ ਜਿਹਾ ਔਖਾ ਹੋ ਗਿਆ ਜੀ। ਕੋਈ ਸਾਰੇ ਦੀ ਗੱਲ ਨਹੀਂ ਸਾਡੇ ਹੈ ਨਾ ਭੈਣ ਭਰਾਵਾਂ ਦੇ ਵੀ ਮੈਂ ਤੇ ਮੇਰੇ ਤੇ ਰਣਵੀਰ ਦੇ ਜੇ ਕੋਈ ਸਾਰੇ ਵੱਸ ਦੀ ਗੱਲ ਹੁੰਦੀ ਹੈ ਨਾ ਤਾਂ ਉਹਨੂੰ ਵੀ ਰੋਣ ਨਹੀਂ ਦੇਣਾ ਸੀਗਾ ਅਸੀਂ, ਕਿਉਂਕਿ ਵੀ ਭੈਣ ਭਰਾ ਜਦੋਂ ਆਪਦਾ ਦੁਖੀ ਹੁੰਦਾ ਜੀ ਝੱਲਿਆ ਨਹੀਂ ਜਾਂਦਾ ਹੈ ਨਾ। ਤੇ ਆਪ ਜੀ ਮਾੜੀ ਮਾੜੀ ਗੱਲ ਅਸੀਂ ਉਹਦੇ ਨਾਲ ਸ਼ੇਅਰ ਕਰਨੀ, ਜੇ ਕੋਈ ਰਾਏ ਲੈਣੀ, ਰਮਣੇ ਐਂ ਐਂ ਹੋ ਗਿਆ, ਐਂ ਕਰ ਲਈਏ, ਐਂ ਕਰ ਲਈਏ, ਤੇ ਉਹਨੇ ਰਾਏ ਦੇਣੀ ਹੈ ਨਾ, ਮਾਵਾਂ ਵਾਂਗੂ ਉਹ ਕਰਨਾ। ਪਰ ਜਦੋਂ ਉਹ ਦੁਖੀ ਹੁੰਦੀ ਹੈ ਤਾਂ ਝੱਲਿਆ ਨਹੀਂ ਜਾਂਦਾ ਸਾਥੋਂ, ਫਿਰ ਕੀ ਕਰੀਏ ਜੀ, ਮਜਬੂਰੀ ਹੈ ਨਾ। ਜਦੋਂ ਕਿਸਮਤ ਮਾੜੀ ਹੋਵੇ ਹੈ ਨਾ ਤੇ ਇਹੋ ਜਿਹੇ ਬੰਦੇ ਨਾਲ ਦੇ ਹੁੰਦੇ ਆ, ਜਦੋਂ ਬਾਹ ਪੈ ਜੇ ਹੈ ਨਾ, ਬਹੁਤ ਜ਼ਿਆਦਾ ਔਖਾ ਹੋ ਜਾਂਦਾ ਗਾ। ਤੇ ਕੋਈ ਸਾਰੇ ਦੀ ਗੱਲ ਨਹੀਂ ਹੁੰਦੀ ਹੈ ਨਾ ਜੀ, ਵੀ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਰੋਣ ਨੂੰ, ਤੇ ਮਜਬੂਰੀਆਂ ਹੁੰਦੀਆਂ, ਘਰ ਦੇ ਹਾਲਾਤ ਆ ਜਿਹੜੇ, ਉਹ ਬੰਦਾ ਨਾ ਬੰਦੇ 'ਤੇ ਟੈਨਸ਼ਨ ਪੈ ਜਾਂਦੀ ਦਿਮਾਗ 'ਤੇ ਸੱਚੀ। ਉਹਨੂੰ ਐਂ ਦੇਖ ਕੇ ਨਾ ਤੇ ਆਪਦਾ ਵੀ ਮਨ ਐਂ ਭਾਰਾ ਭਾਰਾ ਜਿਹਾ ਹੋਇਆ ਰਹਿੰਦਾ ਵੀ ਐਂ ਉਲਝੇ ਰਹਿੰਦੇ ਹਾਂ ਘਰੇ ਵੀ ਐਂ ਵੀ ਕੀ ਕਰੀਏ ਕੀ ਨਾ, ਕਿਉਂਕਿ ਸੁਰਤੀ ਉਹਦੇ 'ਚ ਹੀ ਰਹਿੰਦੀ ਸਾਰਾ ਦਿਨ ਵੀ ਐਂ ਕਰੀ ਜਾਂਦੀ ਹੈ ਨਾ, ਐਂ ਨਾ ਹੋ ਜੇ, ਐਂ ਨਾ ਹੋ ਜੇ, ਤੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜੀ।
ਤੇ ਚਲੋ ਜੀ, ਬਾਕੀ ਬਾਕੀ ਆਖਦੇ ਹੁੰਦੇ ਰੱਬ ਤਾਂ ਨਹੀਂ ਵਿੱਚ ਹੈ ਨਾ, ਵਾਹਿਗੁਰੂ ਆਖਦੇ ਹੁੰਦੇ ਕਦੇ ਤਾਂ ਵੀ ਬਾਂਹ ਫੜਦਾ ਹੀ ਆ ਹੈ ਨਾ। ਤੇ ਜੇ ਆਖਦੇ ਹੁੰਦੇ ਮਾੜੇ ਦਿਨ ਆਏ ਆ ਤਾਂ ਚੰਗੇ ਵੀ ਆਉਣਗੇ ਹੈ ਨਾ। ਜੇ ਰਾਤ ਹੈ ਤਾਂ ਦਿਨ ਵੀ ਆਉਂਦਾ, ਜੇ ਧੁੱਪ ਹੈ ਤਾਂ ਛਾਂ ਵੀ ਆਉਂਦੀ ਹੈ, ਜੇ ਛਾਂ ਤਾਂ ਧੁੱਪ ਵੀ ਆਉਂਦੀ ਹੈ। ਸਾਰਾ ਕੁਛ ਵੀ ਇਹ ਤਾਂ ਜ਼ਿੰਦਗੀ ਦੇ ਉਤਾਰ ਚੜ੍ਹਾਅ ਹੈ ਜੀ ਹੈ ਨਾ। ਜੇ ਅੱਜ ਦੁੱਖ ਆ ਤਾਂ ਸੁੱਖ ਆਉਣਗੇ, ਤੇ ਸੁੱਖ ਦਾ ਵੇਲਾ ਵੀ ਜ਼ਰੂਰ ਆਉਂਦਾ ਗਾ। ਤੇ ਚਲੋ ਜੀ, ਉਹ ਕਿਸਮਤ ਮਾੜੀ ਆ ਉਹਨਾਂ ਦੀ ਜਵਾਕੜੀਆਂ ਦੀ ਤੇ ਮੇਰੀ ਭੈਣ ਦੀ ਹੈ ਨਾ, ਕੀ ਉਮਰ ਹੈਗੀ, ਤੇ ਪਰ ਕੀ ਕਰ ਨਹੀਂ ਨਾ ਸਕਦੇ ਜੀ, ਕੋਈ ਜ਼ੋਰ ਨਹੀਂ ਚੱਲਦਾ। ਬਸ ਜੀ ਆਟਾ ਗੋਟਾ ਗੁੰਨਦੇ ਆ। ਸੱਚੀ ਨਾ ਇੰਨਾ ਦਿਮਾਗ ਹੋਰ ਐਂ ਲੱਗਿਆ ਰਹਿੰਦਾ ਵੀ ਆਏਂ ਨਾ ਹੋ ਜੇ, ਆਏਂ ਨਾ ਹੋ ਜੇ, ਆਹ ਨਾ ਹੋ ਜੇ ਹੈ ਨਾ। ਟੈਨਸ਼ਨ ਜੀ ਬੱਲੀ ਲੱਗੀ ਰਹਿੰਦੀ ਹੈ। ਬੱਦਲਵਾਈ ਚੈੱਕ ਕਰੋ ਜੀ, ਇੰਨੀ ਜ਼ਿਆਦਾ ਗਰਮੈਸ਼ ਹੋਈ ਪਈ ਹੈ ਨਾ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੇ ਬਸ ਜੀ ਮੈਂ ਦੁੱਧ ਬਾਅਦ ਸਾਂਭਦੀ ਹਾਂ, ਫਿਰ ਗੁੰਨਦੇ ਆਟਾ। ਕੂਲਰ ਦੇ ਪਾਣੀ 'ਚੋਂ ਮੰਮੀ ਮੁਸਕ ਆਵੇ।
ਕੌਣ ਕਿੱਦਾਂ ਦਾ ਪਾਇਆ?
ਹੂੰ, ਉਦੋਂ ਉਦੋਂ ਪਾਣੀ ਪਾਇਆ, ਉਦੋਂ ਮੀਂਹ ਆ ਗਿਆ।
ਮੀਂਗਣਾ ਮੀਂਗਣਾ ਹੋਣਗੀਆਂ।
ਤੇ ਹੋਰ ਉਹਨਾਂ ਦੇ ਕਿਰਲੀਆਂ ਦੀਆਂ ਸੀਗੀਆਂ। ਲਓ ਜੀ, ਚਲੋ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਸਾਂਭਣ ਲੱਗ ਗਏ ਦੁੱਧ ਬਾਅਦ ਕਿਰਾ ਰਿੜਕੜੀ 'ਚ ਪਾ ਕੇ ਦੂਜੇ 'ਚ ਪਾ ਦਾਂਗੇ ਮਿੱਠਾ। ਅੱਜ ਤਾਂ ਨਾ ਸੱਚੀ ਆਵਾਜ਼ ਹੀ ਨਹੀਂ ਨਿਕਲਦੀ, ਪਤਾ ਨਹੀਂ ਕੀ ਹੋਇਆ ਪਿਆ ਕੀ ਨਹੀਂ। ਸੱਚੀ ਆਪਦਾ ਭੈਣ ਭਰਾ ਤਾਂ ਭਰਾ ਦਾ ਨਾ ਆਖਦੇ ਹੁੰਦੇ ਆਪਦੇ ਘਰੇ ਹੱਸਦਾ ਵਸਦਾ ਹੀ ਸੋਹਣਾ ਲੱਗਦਾ ਵਾ। ਐਂ ਤਾਂ ਦੁੱਖ ਹੀ ਨਹੀਂ ਝੱਲੀ ਦੀ, ਕਲਪਨਾ ਹੋ ਜਾਂਦੀ ਸੌਂ ਲੱਗੇ। ਸਾਰੇ ਜਸ਼ਨ ਆਪਾਂ ਨੂੰ ਕਮੈਂਟ ਕਰਦੇ ਹੁੰਦੇ, ਕਹਿੰਦੇ ਦੁੱਧ ਦੇ ਵਿੱਚ ਤੁਸੀਂ ਸ਼ੱਕਰ ਪਾਇਆ ਕਰੋ,
ਕਾਹਦੇ ਹੱਥ?
ਖੰਡ ਨਾ ਪਾਇਆ।
ਖੰਡ ਦੀ ਥਾਂ ਤੇ ਸ਼ੱਕਰ ਹੈਗੀ ਆ।
ਸ਼ੱਕਰ ਤਾਂ ਹੈ
ਆਪ ਤੋਂ ਚਾਉ ਨਹੀਂ ਲੈ।
ਕੀ ਹੈ।
ਉਹ ਇਹ ਦਵਾਈ ਜਿਹਨੂੰ।
ਜਸ਼ਨ ਦੇ ਡੈਡੀ ਆ ਗਏ ਸੀ ਜੀ ਬੱਚਾ, ਉਹਨਾਂ ਦਾ ਕੁੜਤਾ ਵੱਜਿਆ ਫੋਨ ਤੇ। ਜਸ਼ਨ ਕਹਿੰਦਾ ਕਹਿੰਦਾ ਫੇਰ ਆਉਣਾ ਗਾ
ਉਹ ਫੇਰ ਮੈਂ ਫੇਰ ਆਉਂ। ਫੇਰ ਆ ਗਿਆ। ਹਮ।
ਹਾਂ ਯਾਰ।
ਕੁੜਤਾ, ਇੱਕ ਤਾਂ ਉਹ ਖੁੱਲਾ ਵਾਲਾ ਗਾ। ਚਲੋ ਜੀ, ਬਸ ਆਟਾ ਮੈਂ ਛਾਣ ਲਈ, ਆਟਾ ਗੁੰਨਦੇ ਆ ਹੁਣ। ਤੇ ਅੱਜ ਤਾਂ ਚੁੱਲ੍ਹੇ ਤੇ ਕੰਮ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਾ।
ਓ ਅੰਮੀ ਅੰਮੀ ਅੰਮੀ, ਹੈਲੋ।
ਹਾਂ, ਹਵਾ ਦਿੰਦੇ ਤਾਂ ਡੈਡੀ ਤੈਨੂੰ ਮੋੜੀ।
ਹੂੰ।
ਮੋੜੀ ਖੜ ਜੇ, ਤੋੜ ਦੇ, ਖੜ ਜਾ।
ਉਹ ਮੋੜੀਆਂ ਦਾ ਮਸਾ ਲਿਆਇਆ ਤੋੜ ਕੇ ਮੈਂ ਤੇ ਬੀਬੀ। ਉਹ ਆ ਗਿਆ ਦੁੱਧ ਮੇਰਾ, ਉਹ ਮੇਰਾ ਕੱਪ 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 ਕੱਪ।
ਫਿਰ ਅਸੀਂ ਤੇਰੇ
ਡੋਲਤਾ।
ਉਹ ਐਂ ਤਾਂ ਝੱਗ ਜੀ ਤਾਂ ਡੁੱਲੀ ਜਾਂਦੀ ਹੈ। ਸਤਾ ਬਹੁਤ ਆ ਲੱਕੜਾਂ 'ਚ।
ਬਸ ਨਾਲ ਹੁਣ ਬਾਰੀ ਨਾਲ ਆਪਦਾ ਦੋਨੇ।
ਚੱਲ ਨਾ
ਹੋਰ ਗਰਮੀ ਬਹੁਤ ਹੈਗੀ। ਤੂੰ ਜਸ਼ਨ ਸਕੂਲ ਦਾ ਕੰਮ ਕਰ ਪੁੱਤ ਨਾ ਕੇ,
ਕਰਦੇ।
ਠੀਕ ਆ। ਲਓ ਜੀ, ਬਸ ਰੋਟੀਆਂ ਲੱਗਦੀਆਂ ਨਾ ਤੇ ਸਮਾਨ ਸਮੂਨ ਸਾਰਾ ਕੁਝ ਰੈਡੀ ਕਰਕੇ ਰੱਖ ਲਿਆ। ਬਸ ਅੱਗ ਧੁਖੀ ਜਾਂਦੀ ਹੈ, ਮੱਚ ਪੂਗੀ ਉਹਨਾਂ ਨੂੰ। ਦੁੱਧ ਵਗੈਰਾ ਆਪਾਂ ਹਜੇ ਥੋੜਾ ਜਿਹਾ ਰੱਖਾਂਗੇ ਬਾਹਰ ਰਿੜਕਣੀ ਵਾਲਾ, ਫਿਰ ਸਾਂਭਦੇ ਆ। ਜਸ਼ਨ ਆਪਣਾ ਨਹਾ ਕੇ ਕੂਲਰ ਮੂਹਰੇ ਬਹਿ ਗਿਆ। ਤੇ ਅੱਜ ਤਾਂ ਮੇਰੇ ਪੁੱਤ ਨੇ ਨਾ ਮੈਨੂੰ ਸਰਪ੍ਰਾਈਜ਼ ਦੇਣਾ ਸੀਗਾ ਤੇ ਟੂਬ ਟੂਬ ਲਾ ਲਈ ਸੀਗੀ, ਸਾਰੇ ਲੱਤਾਂ ਲੁੱਤਾਂ ਤੇ ਲਾਈ ਜਾਂਦਾ ਸੀ ਅੰਦਰ। ਮੈਂ ਘਿਓ ਘੂ ਲੈਣ ਗਈ ਜਦੋਂ ਫਰਿੱਜ ਚੋਂ,
ਅਮੀ ਰੋਟੀਆਂ ਲਿਆ ਕੇ ਦੀ ਪਾਵਾ ਉਹਨੂੰ।
ਕੀੜੀਆਂ ਰੋਟੀਆਂ ਤੇ ਝਾੜ ਕੇ ਪਾਉਣੀਆਂ ਪੈਣੀਆਂ, ਡੈਡੀ ਪਾ ਡੈਡੀ ਪਾ ਦੂਗਾ ਪੁੱਤ ਤੇਰਾ।
ਮੈਂ ਪਾ
ਤੇ ਮੈਂ ਨਾ ਅੰਦਰ ਗਈ ਜਦੋਂ ਘਿਓ ਲਾਉਣ ਤੇ ਟੂਬ ਲਾਈ ਜਾਵੇ, ਓਹੋ ਮੰਮੀ ਕਾਹਤੋਂ ਆ ਗਈ, ਮੈਂ ਤਾਂ ਤੈਨੂੰ ਸਰਪ੍ਰਾਈਜ਼ ਦੇਣਾ ਸੀਗਾ ਵੀ ਮੈਂ ਅੱਜ ਟੂਬ ਆਪੇ ਲਾ ਲਈ। ਤੇ
ਐ ਮੈਂ
ਪ੍ਰੈਂਕ ਕਰਨਾ ਸੀਗਾ ਹਾਂ ਵੀ ਹੱਥ ਨੇ, ਕਿਉਂ ਹੱਥ ਨੇ ਮੈਂ ਲਾਉਣ ਲੱਗਦੀ ਸਾਰਾ ਕੰਮ ਧੰਦਾ ਕਰਕੇ ਟੂਪ ਇਹਦੇ ਤੇ, ਫਿਰ ਇਹਨੇ ਉਦੋਂ ਆਖਣਾ ਸੀ ਮੈਂ ਨਹੀਂ ਲਾਉਂਦਾ, ਮੈਂ ਨਹੀਂ ਲਾਉਂਦਾ ਅੱਜ ਟੂਪ, ਹਨਾ ਇਹੀ ਕਹਿਣਾ ਸੀ ਨਾ, ਮੈਨੂੰ ਪਤਾ ਸੀ ਮੈਂ ਨਹੀਂ ਲਾਉਂਦਾ ਟੂਪ ਟਾਪ ਅੱਜ, ਆਏਂ ਕਹਿਣਾ ਸੀਗਾ ਵੀ ਫਿਰ ਮੰਮੀ ਆਖੂਗੀ ਹਾਂ ਲਾਉਂਦਾ ਕਿ ਮੇਰੇ ਤੂੰ ਇੰਨੇ ਪੈਸੇ ਲਵਾਉਣਾ, ਫਿਰ ਆਏ ਮੰਮੀ ਤੂੰ ਐਂ ਕਰਨਾ ਸੀਗਾ। ਤੇ ਆਏ ਆ ਜਸ਼ਨੇ ਦੇ ਕੰਮ ਤੇ ਮੈਨੂੰ ਪਤਾ ਲੱਗ ਗਿਆ।
ਡੈਡੀ ਰੋਟੀ ਪਾਈ ਸ਼ੇਰੂ ਨੂੰ।
ਬਸ ਢੂਈ ਢੂਈ ਤੇ ਨਹੀਂ ਲੱਗੀ ਮੰਮਾ ਦਾ ਮੈਥੋਂ, ਮੈਂ ਕੋਈ ਨਹੀਂ ਢੂਈ ਤੇ ਮੈਂ ਸਾਰਾ ਕੰਮ ਧੰਦਾ ਕਰਕੇ ਫਿਰ ਲਾ ਦੂੰਗੀ ਨਹਾ ਨੂੰ ਕੇ ਆਪਾਂ ਜਦੋਂ ਪਈ। ਤੇ ਹੁਣ ਕਹਿੰਦਾ ਮੈਨੂੰ ਬੁਲਾਓ ਨਾ, ਮੈਂ ਕੂਲਰ ਮੂਹਰੋਂ ਨਹੀਂ ਉੱਠਦਾ, ਕਿਉਂਕਿ ਜੇ ਮੈਂ ਇਹਦਾ ਕੂਲਰ ਮੂਹਰੋਂ ਉੱਠ ਖੜਾ ਮੈਨੂੰ ਪਸੀਨਾ ਆ ਜਾਊ।
ਬਹਿ ਬਹਿ
ਮੈਂ ਕਿਹਾ ਚੱਲ ਕੋਈ ਨਹੀਂ। ਚਲੋ ਜੀ ਆਪਾਂ ਰੋਟੀ ਲਾ ਦਿਆਂ। ਤੇ ਮਨਵੀਰ ਬਰਾੜ I I D ਤੋਂ ਭੈਣ ਦਾ ਆ ਗਿਆ ਸੀਗਾ ਫੋਨ, ਤੇ ਰਮਨ ਹੈ ਭੈਣ ਦਾ ਨਾਂ, ਤੇ ਭੈਣ ਦਾ ਪਿੰਡ ਮੈਨੂੰ ਲੱਗਦਾ ਬਠਿੰਡੇ ਤੋਂ ਪਰੇ ਭਲਾਈ ਜਾਣਾ ਸੀ, ਐਂ ਕਿਹਾ ਸੀ ਸ਼ਾਇਦ ਭੈਣ ਨੇ। ਇੱਕ ਤਾਂ ਜੀ ਜ਼ਿਆਦਾ ਪੰਜਾਬ ਦੇ ਪਿੰਡਾਂ ਦੇ ਨਾਮ ਮੈਨੂੰ ਨਹੀਂ ਪਤਾ ਹੈ ਨਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਬਾਕੀ ਐਂ ਹੁੰਦਾ ਜੀ ਵੀ ਭੈਣ ਭਰਾ ਇੰਨੇ ਮਾਣ ਨਾਲ ਫੋਨ ਲਾਉਂਦੇ ਆਪਾਂ ਹੈ ਨਾ, ਇੰਨਾ ਕੁ ਟਾਈਮ ਤਾਂ ਕੱਢ ਹੀ ਸਕਦੇ। ਚਲੋ ਕੰਮ ਧੰਦੇ ਤਾਂ ਚੱਲਦੇ ਰਹਿਣੇ ਆ, ਇਹ ਤਾਂ ਹੋ ਹੀ ਜਾਣੇ ਆ। ਤੇ ਬਸ ਜੀ ਰੋਟੀ ਲਾ ਦੀ ਹੁਣ ਤਾਂ ਮੈਂ। ਅੱਜ ਤਾਂ ਬਸ ਥੋੜ੍ਹਾ ਥੋੜ੍ਹਾ ਨਾ ਸਿਰ ਦਰਦ ਹੋਈ ਜਾਂਦਾ, ਬਸ ਐਂ ਕੰਮ ਧੰਦਾ ਕਰਕੇ ਤੇ ਪੈ ਜਾਈਏ। ਸ਼ੇਰੂ ਤੂੰ ਸੱਦ ਲਿਆ, ਰੋਟੀ ਪਾ ਦੇ।
ਲਿਆ ਦੇ।
ਮੰਜੇ ਤੇ ਨਹੀਂ ਪੁੱਤ, ਕੀੜੀਆਂ ਕੁੜੀਆਂ ਹੁੰਦੀਆਂ ਕਈ ਵਾਰੀ ਝਾੜ ਕੇ ਪਾਉਣੀਆਂ ਪੈਣੀਆਂ, ਬਾਹਾਂ ਤੇ ਚੜ ਜਾਣੀਆਂ, ਡੱਬਿਆਂ 'ਚ ਵੜ ਗਈਆਂ ਕੀੜੀਆਂ, ਇਹ ਦਵਾਈ ਲਵਾਉਣਗੀਆਂ।
ਮੈਂ ਲਿਆ ਤਾਂ ਦੇ, ਲਿਆ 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 ਦੇ।
ਮੈਂ ਕਿਹਾ ਕਾਹਨੂੰ ਪਾਪ ਲੈਣਾਗਾ, ਹੁਣ ਮੈਨੂੰ ਦਵਾਈ ਲਾਉਣੀ ਪਊਗੀ।
ਐ ਮੀ ਲਿਆ ਦੇ। ਨਹੀਂ
ਉਹ ਦੂਜੇ ਮੰਜੇ ਚੱਲ ਵੜ ਸਿਰੇ ਵਾਲੇ ਤੇ।
ਆਇਓ
ਚਲੋ ਜੀ ਆਪਾਂ ਵੀਡੀਓ the and ਕਰਦੇ ਹਾਂ ਇੱਥੇ। ਤੇ ਰੋਟੀਆਂ ਤਾਂ ਬਹੁਤ ਹੈ, ਹੋਰ ਪਕਾਉਣ ਦੀ ਲੋੜ ਨਹੀਂ, ਇੰਨੀਆਂ ਪਈਆਂ। ਅੱਜ ਦਿਨੇ ਚੌਲ ਬਣਾ ਲਏ ਨਾ, ਕਿਸੇ ਨੇ ਖਾਧੀ।
ਕੀ
ਜਸ਼ਨ ਦੇ ਡੈਡੀ ਪਾਈ ਜਾਂਦੇ ਧੂਈਆਂ, ਕਿਉਂਕਿ ਧੂਈਆਂ ਬਣਾ ਤਾਂ ਪਸ਼ੂ ਚ ਹੁਣ ਹੁੰਦਾ ਹੀ ਨਹੀਂ ਜੀ, ਲੋਟ ਹੀ ਨਹੀਂ ਆਉਂਦਾ। ਲੋ ਜੀ ਹਾਂ ਤਾਂ ਚੱਲੀ ਨਹੀਂ, ਆ ਵੀ ਥੋੜੀ ਥੋੜੀ ਚੱਲਦੀ ਆ ਹਜੇ। ਜਿਹੜੀ ਬਾਹਰ ਗੰਦੀ ਜਿਹੀ ਤੂੜੀ ਉਹ ਪਾ ਦੇ ਕਿ ਉਹੀ ਹੈ, ਉੱਤੋਂ ਉੱਤੋਂ ਜੇ ਚੱਕ ਲਿਆ ਉਹ ਵਾਹਵਾ ਚਿਰ ਚੱਲੀ ਜਾਊਗੀ ਉਹਦੇ ਨਾਲ। ਆਹ ਤਾਂ ਜਮੀ ਨਹੀਂ ਚੱਲੀ ਨਿੱਕੀ ਤਾਂ।
ਲਓ ਜੀ, ਕਿਵੇਂ ਭੈਣ ਜੀ? ਚਲੋ ਜੀ, ਵੀਡੀਓ the and ਕਰਦੇ ਆ ਇੱਥੇ। ਮੈਂ ਰੋਟੀਆਂ ਲੱਗ ਗਿਆ, ਟਾਈਮ ਸਵਾ ਸੱਤ ਦਾ ਹੋ ਗਿਆ, ਪਕਾਉਂਦੇ ਕਰਦੇ ਮੈਨੂੰ ਸਾਢੇ ਸੱਤ ਤੋਂ ਉੱਤੇ ਹੋ ਜਾਊਗਾ ਟਾਈਮ। ਚਲੋ ਜੀ, ਹੋ ਵਾਹਿਗੁਰੂ, ਹੋ ਮਾਲਕ, ਪਕਾ ਲਈਏ ਰੋਟੀ ਆਪਾਂ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਹੁਣ ਆਏ। ਦੋ ਕਈ ਭੈਣਾਂ ਆਏ ਆਖਣੀਆਂ ਜਿਨ੍ਹਾਂ ਦਾ ਨਾਂ ਰਹਿ ਗਿਆ ਉਹ ਜਿਹੜੇ ਆਪਣੇ ਨਾਲ ਹੁਣ ਜੁੜੇ ਆ ਹਨਾ, ਉਹ ਆਖਣਗੇ ਸਾਡਾ ਨੇਮ ਨਹੀਂ ਲਿਆ। ਤੇ ਕਿਉਂਕਿ ਧੰਨਵਾਦ ਤਾਂ ਜੀ ਤੁਹਾਡਾ ਸਾਰਿਆਂ ਦਾ ਹੀ ਹੈ, ਜਿਹੜੇ ਹੁਣ ਜੁੜੇ ਆ, ਪਹਿਲਾਂ ਦੇ ਜੁੜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਹੀ ਸਾਡਾ ਚੈਨਲ ਹੈ ਜੀ ਹਨਾ। ਆਪਾਂ ਇਕੱਲੇ ਕੁਛ ਨਹੀਂ ਕਰ ਸਕਦੇ। ਮੈਂ ਵੀਡੀਓ ਬਣਾ ਲੂੰਗੀ ਤੇ ਜੇ ਤੁਸੀਂ ਦੇਖੋਗੇ ਨਾ, ਫਿਰ ਉਹ ਬਣਾਉਣ ਦਾ ਤਾਂ ਕੋਈ ਫਾਇਦਾ ਨਹੀਂ ਹਨਾ। ਵੀ ਤੁਸੀਂ ਦੇਖਦੇ ਹੋ, ਤੁਹਾਨੂੰ ਵਧੀਆ ਲੱਗਦੀ ਹੈ ਹਨਾ, ਤਾਂ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਜਣੇ ਆਈਂ ਸਪੋਰਟ ਬਣਾਈ ਰੱਖੋ ਤੇ ਕੋਈ ਨਹੀਂ, ਹੋ ਸਕਿਆ ਤਾਂ ਆਪਾਂ ਤੁਹਾਡੇ ਸਾਰਿਆਂ ਦਾ ਨੇਮ ਬੋਲ ਦਾਂਗੇ, ਠੀਕ ਹੈ ਜੇ। ਪਤਾ ਕੀ ਹੁੰਦਾ ਜੀ, ਮੈਂ ਤੁਹਾਨੂੰ ਕਹਿ ਦਾਂ ਵੀ ਆਹ ਵੀਡੀਓ ਥੱਲੇ ਕਮੈਂਟ ਕਰ ਦਿਓ, ਮੈਂ ਕੱਲ੍ਹ ਨੂੰ ਤੁਹਾਡਾ ਨਾਮ ਬੋਲ ਦੂੰ ਸਾਰਿਆਂ ਦਾ, ਕਿਉਂਕਿ ਕੰਮ ਬਹੁਤ ਜ਼ਿਆਦਾ ਹੁੰਦੇ ਆ ਜੀ। ਸਵੇਰੇ ਚਾਰ ਵਜੇ ਤੋਂ ਲੱਗਦੇ ਆ, ਫਿਰ ਗਿਆਰਾਂ ਵੱਜ ਜਾਂਦੇ ਆ, ਫਿਰ ਇੰਨੇ ਫਿਰ ਕੋਈ ਖੇਤ ਵਾਲਿਆਂ ਦਾ ਹੋ ਜਾਂਦਾ ਵਿੱਚ ਹੀ ਹਨਾ। ਕੋਈ ਇਹਨਾਂ ਦਾ ਐਂ ਹੁੰਦਾ ਇੱਕ, ਜਦੋਂ ਕੋਈ ਕੰਮ ਕਰਨ ਜਾਂਦੇ ਆ ਖੇਤ, ਫਿਰ ਐਂ ਕਰਦੇ ਹੁੰਦੇ ਆ, ਫਲਾਨੀ ਚੀਜ਼ ਕਿੱਥੇ ਆ ਤੇ ਅਮੁਕ ਚੀਜ਼ ਕਿੱਥੇ ਆ, ਉਹ ਕੱਢ ਕੇ ਦਿਓ, ਉਹ ਚੀਜ਼ ਥਿਆ ਨਹੀਂ ਰਹੀ, ਕਿੱਥੇ ਰੱਖੀ ਆ ਭਲਾ, ਉਹ ਸਾਡੇ ਨਾਲ ਆਏ ਰੱਖਦੇ ਆਪ ਹੈ, ਭੁੱਲ ਜਾਂਦੇ ਆ, ਫਿਰ ਮੁੜ ਕੇ ਸਾਡੇ ਤੇ ਆ ਹੋ ਜਾਂਦਾ, ਹਾਂ ਤੁਸੀਂ ਸੜਤੀ, ਤੁਸੀਂ ਪਤਾ ਨਹੀਂ ਕਿੱਥੇ ਸੜਤੀ, ਝਾੜੂ ਬੋਕਰ ਕਰਦਿਆਂ ਨੇ ਪਤਾ ਨਹੀਂ ਕਿੱਧਰ ਮਾਰੀ, ਬਸ ਐਂ ਹੋ ਜਾਂਦਾ। ਬਸ ਐਂ ਉਲਝੇ ਰਹਿੰਦੇ ਆ ਜੀ ਸਾਰਾ ਦਿਨ ਹੀ ਬਸ। ਫਿਰ ਐਂ ਹੋ ਜਾਂਦਾ ਵੀ ਕੋਈ ਭੈਣ ਭਾਈ ਆ ਜਾਂਦਾ ਹੈ ਨਾ, ਕੋਈ ਇੱਥੇ ਆ ਜਾਂਦਾ ਟਾਹਣੀ 'ਚ, ਉੱਥੇ ਭੈਣ ਕੋਲੇ ਤਾਂ ਆਉਣਾ ਹੀ ਆਉਣਾ ਕੋਈ, ਫਿਰ ਬਸ ਐਂ ਟਾਈਮ ਹੀ ਨਹੀਂ ਲੱਗਦਾ ਜੀ। ਅਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਹੈ ਨਾ, ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਅਤੇ ਐ ਐਵੇਂ ਜੁਕਰੀ ਆਪਣੇ ਚੈਨਲ ਨਾਲ ਜੁੜੇ ਰਹੋ, ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖੋ, ਕਿਉਂਕਿ ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਅਸੀਂ। ਚਲੋ ਜੀ, ਹੁਣ ਤਾਂ ਆਪਣੀ ਅੱਗ ਪੂਰੀ ਧੁੱਗੀ, ਬਸ ਸੀਖ ਸਿੱਟਣ ਦੀ ਦੇਰ ਆ, ਮੱਚ ਪੂਗੀ। ਅਤੇ ਬਾਕੀ ਵੀ ਭੈਣ ਭਰਾ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਪੋਰਟ ਕਰੋ ਅਤੇ ਬਾਕੀ ਕੀ ਕਹਿੰਦੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਇੱਕ ਤਾਂ ਜੀ ਬਾਹਲਾ ਕੁਛ ਬੋਲਣਾ ਪੈਂਦਾ, ਭੁੱਲ ਜਾਂਦੇ ਹੋਰ ਕੀ ਹੈ। ਅਤੇ ਜਿੱਦੇ ਆ ਹੁੰਦਾ ਨਾ ਬੰਦੇ ਦਾ ਮਨ ਜਾ ਨਾ ਹੋਵੇ, ਤੇ ਹੁਣ ਨਾ ਥੋੜ੍ਹੀ ਜਿਹੀ ਭੈਣ ਦਾ ਟੈਨਸ਼ਨ ਜਿਹੀ ਹੋਈ ਪਈ ਹੈ ਵੀ ਐਂ ਹੋਇਆ, ਐਂ ਜੇ ਲੱਗੀ ਜਾਂਦਾ ਵੀ ਪਤਾ ਨਹੀਂ ਕੀ ਬਣੂਗਾ, ਕੀ ਹੋਊਗਾ, ਕੀ ਨਹੀਂ ਹੈ ਨਾ, ਬਸ ਐਂ ਹੋਇਆ ਪਿਆ। ਅਤੇ ਚਲੋ ਵਾਹਿਗੁਰੂ ਆਖਦੇ ਹੁੰਦੇ ਕਰੂਗਾ ਭਲੀ ਹੈ ਨਾ, ਸਭ ਸਾਰਿਆਂ ਦਾ ਉਹ ਹੈਗਾ ਹੈ ਨਾ, ਦੇਖ ਰਿਹਾ ਉਹ ਉੱਤੇ ਵੀ ਹੈ ਨਾ, ਜਿੱਦਣ ਆਖਦੇ ਹੁੰਦੇ ਆ ਮਾੜੇ ਆ ਚੰਗੇ ਜ਼ਰੂਰ ਆਉਂਦੇ ਆ। ਆਸ ਨਹੀਂ ਛੱਡਣੀ ਚਾਹੀਦੀ, ਵਾਹਿਗੁਰੂ 'ਤੇ ਭਰੋਸਾ ਰੱਖਣਾ ਚਾਹੀਦਾ। ਅਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।